ਮੈਂ ਜਦੋਂ ਨੋਕ ਪੈਸੀ ਮੰਗੇ ਤਾਂ ਉਹਨੇ ਮੈਨੂੰ ਸੌਂਹ ਲਾ ਕੇ ਤਮਕੀ ਦਿੱਤੀ ਮੈਂ ਗਮੀ ਸਿੰਘ ਤੇ ਪਟਰੋਲ ਪੰਪ ਤੇ ਤੌਰ ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ ਮਿਤੀ 7 ਅਗਾਸ ਨੂੰ ਕਰੀਬ 2 ਵਜੇ ਨਾਲ ਇੱਕ ਸਫੇਦ ਕਾਰ ਜਿੱਟੇ ਰੰਗ ਦੀ ਆਈ। ਉਹਨਾਂ ਨੇ ਮੈਨੂੰ 2000 ਰੁਪਏ ਦਾ ਤੀਰ ਪਾਉਣ ਲਈ ਕਿਹਾ। ਮੈਂ 2000 ਦਾ ਪٹرول ਉਹਨਾਂ ਦੀ ਗੱਡੀ 'ਚ ਪਾਇਆ। ਪٹرول ਪਾ ਕੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ ਪਜਾ ਕੇ ਦੋ ਬੰਦੇ ਚਲੇ ਗਏ। ਉਸ ਤੋਂ ਬਾਅਦ ਮੈਂ ਸਮੰਦਰ ਥਾਣਾ ਕਮਾਂਦ ਤੋਂ ਹੈਗਾ ਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ। ਮਿਲਣ ਦੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜੇ ਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਧਿਆਨ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਲਈ ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਪੀ ਬਟਾਲਾ ਦੇ ਸਖਤ ਦਸ਼ਾਨਦੇਸ਼ ਥੱਲੇ ਭੇੜੇ ਪੁਲਿਸਾਂ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ ਉਸ ਨੂੰ ਵਾਲ ਮਿਲਿਆ ਜਦੋਂ ਐਸਐਟੂ ਕਮਾਂਡ ਤੋਂ ਉਹਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹ ਨਗੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਉਹਨਾਂ ਕੋ ਪਠਾਣੇ ਜਿੱਦ ਦੀ ਪੁਰਾ ਪਰਚਾਸ਼ਟ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਹੱਡੇ ਤੇ ਦੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋਹ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋਹ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਹਾਂ ਦੇ ਤੇ ਐਂਡ ਦੇ ਪਰਚੇ ਸਟਾਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜਿਹੜੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਿਲੋਂਗ ਕਰਦੇ ਨੇ ਇਹ ਸਰ ਇਧਰ ਇਹ ਕੋਈ ਕੰਮਕਾਰ ਕਰਦੇ ਹੀ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ ਜਿਸ ਤਰ੍ਹਾਂ ਦਾ ਹੁਣ ਦੀ ਤਫ਼ਤੀਸ਼ ਤੋਂ ਪਤਾ ਲੱਗਦਾ ਹੈ ਇਹ ਜ਼ਰੂਰ ਕਿਸੇ ਨਾ ਕਿਸੇ ਲੁੱਟਖੋਹ ਦੀ ਮਾਰਨ ਵਾਲੇ ਸਾਈ ਹੋਣਗੇ ਕਿਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਪੀਛਾ ਕਰਕੇ ਵਾਰੰਟ ਲਿਆ ਪੁਲਿਸ ਪੁਲਿਸ ਮੋਰਚਰ ਮਾਰ ਲਿਆ ਜਿਹਦੀ ਗਾਂ ਤੋਂ ਤੇ ਪੀਛ ਕਰਨ ਜਾ ਰਹੇ ਸਾਰੇ ਉਹਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜਾਂ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟ ਖੋਹਾਂ ਦੇ ਤੇ ਐਨਡੀ ਪਰਚੇਸ ਕਰਨ ਨੇ